ਸੋ ਵੱਡੀ ਟੀਮ ਮਿੱਤਰੋ ਇਹ ਬਣੀ ਹੋਈ ਆ, ਪੰਜ ਟੀਮਾਂ ਟੌਪ ਦੀਆਂ ਦੱਸਤੀਆਂ ਤੁਹਾਨੂੰ, ਇੱਕ ਦੋ ਟੀਮਾਂ ਹੋਰ ਵੀ ਜੋ ਹੈ ਵਧੀਆ ਬਣ ਕੇ ਇਸ ਮੇਲੇ ਤੇ ਹਿੱਸਾ ਲੈਣਗੀਆਂ। ਮਿੱਤਰੋ, ਕਿਹੜਾ ਜੋ ਹੈ ਪਹਿਲਾ ਟੂਰਨਾਮੈਂਟ ਕਿਹੜੀ ਟੀਮ ਲੈ ਕੇ ਜਾਊ? ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਤੁਹਾਨੂੰ ਨਿਊਜ਼ੀਲੈਂਡ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਕੁਛ ਕੁ ਘੰਟੇ ਬਾਕੀ ਆ ਮਿੱਤਰੋ, ਪਹਿਲਾ ਟੂਰਨਾਮੈਂਟ ਆ ਰਿਹਾ ਬਈ ਕੁਝ ਕੁ ਦਿਨ ਤਾਂ ਦੂਰ ਦੀ ਗੱਲ ਆ, ਹੁਣ ਉਡੀਕ ਖਤਮ ਹੋ ਗਈ ਆ, ਹੁਣ ਮੇਲਾ ਆ ਰਿਹਾ, ਕੁਛ ਕੁ ਘੰਟਿਆਂ 'ਚ Live ਚੱਲ ਜਾਣਾ। ਸੋ ਟੀਮਾਂ ਦੱਸਾਂਗੇ ਤੁਹਾਨੂੰ ਇਸ ਵਾਲੀ ਵੀਡੀਓ 'ਚ, ਖਿਡਾਰੀ ਦੱਸਾਂਗੇ ਵੀ ਪਹਿਲੇ ਟੂਰਨਾਮੈਂਟ ਤੇ ਕਿਹੜੇ-ਕਿਹੜੇ ਖੇਡਣਗੇ। ਤਾਂ ਕਰਕੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਦਾ ਕੋਈ ਘਾਟਾ ਨਹੀਂ ਪੈਂਦਾ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਟੂਰਨਾਮੈਂਟ ਤੇ ਆਉਣੇ ਆ ਮਿੱਤਰੋ, ਨਿਊਜ਼ੀਲੈਂਡ 'ਚ ਵੱਡਾ ਮੇਲਾ ਟੀ ਪੁੱਕੇ 'ਚ ਅੱਜ, ਜਾਣੀ ਕਿ ਕੁਛ ਕੁ ਘੰਟਿਆਂ ਬਾਅਦ 9 ਨਵੰਬਰ ਦਾ ਦਿਨ ਹੋਊ ਆਪਣੇ ਪੰਜਾਬ 'ਚ ਤਾਂ, ਤੇ ਫਿਰ ਜੋ ਹੈ Live ਚੱਲ ਜੂਗਾ ਆਪਣੇ, ਸਵੇਰ ਜੋ ਹੈ 4 ਵਜੇ Live ਚੱਲੂਗਾ, ਤਾਂ ਉਦੋਂ ਤੁਸੀਂ Live ਵੀ ਦੇਖ ਸਕਦੇ ਹੋ। ਪਹਿਲਾ ਮੈਚ ਉਦੋਂ ਹੀ ਸ਼ੁਰੂ ਹੋ ਜਾਣਾ, ਕਿਉਂਕਿ ਟਾਈਮ ਦਾ ਤੁਹਾਨੂੰ ਵੀ ਪਤਾ ਵੀ ਕਾਫੀ ਫਰਕ ਆ। ਪਰ ਟੀਮਾਂ ਦੱਸਦੇ ਆ ਤੁਹਾਨੂੰ ਵੀ ਅੱਜ ਜੋ ਹੈ ਇਸ ਮੇਲੇ ਤੇ ਕਿਹੜੀਆਂ-ਕਿਹੜੀਆਂ ਟੀਮਾਂ ਖੇਡਣਗੀਆਂ। ਨਿਊਜ਼ੀਲੈਂਡ 'ਚ ਟੀ ਪੁੱਕੇ 'ਚ ਪਹਿਲਾ ਤੇ 16 ਨਵੰਬਰ ਨੂੰ ਦੂਜਾ ਕੱਪ ਆ। ਇਸ ਮੇਲੇ ਤੇ ਮਿੱਤਰੋ ਟਾਈਗਰ ਸਪੋਰਟਸ ਕਬੱਡੀ ਕਲੱਬ, ਜਿਹਦਾ ਕੈਪਟਨ ਹੋਊਗਾ ਖੁਸ਼ੀ ਦੁੱਗਾ, ਜਿਹ 'ਚ ਉਬੈਦੁੱਲਾ ਰਾਜਪੂਤ ਪਹੁੰਚ ਗਿਆ, ਇਹ ਵੀ ਖੇਡੂਗਾ। ਪਹਾੜੀ ਖਰੜ ਅਲੀਪੁਰ, ਇਹ ਵੀ ਖੇਡੂਗਾ ਮਿੱਤਰੋ। ਹੁਸ਼ਿਆਰਾ ਬੋਪਰ, ਰਵੀ ਕੈਲਰਮ, ਮਲਿਕ ਬਿਨਿਆਮੀਨ, ਛੋਟਾ ਨਾਥ ਮਿੱਤਰੋ, ਇੰਦਰਜੀਤ ਬਣੀ ਸਮਾਣਾ, ਇਹ ਵੀ ਪਹੁੰਚਿਆ ਹੋਇਆ, ਨਵਜੋਤ ਫਰਿਜ਼ਨੋ, ਦਲਜਿੰਦਰ ਮਿੱਤਰੋ ਔਜਲਾ। ਇਹ ਵੱਡੀ ਟੀਮ, ਵੱਡੀ ਜੋ ਹੈ ਟੀਮ ਖੁਸ਼ੀ ਦੁੱਗਾ ਦੀ ਕਪਤਾਨੀ ਹੇਠ ਆਪਣਾ ਪ੍ਰਦਰਸ਼ਨ ਨਿਊਜ਼ੀਲੈਂਡ ਦੇ ਮੇਲੇ ਤੇ ਪਹਿਲੇ ਕੱਪ ਤੇ ਕਰੂਗੀ ਮਿੱਤਰੋ। ਤੇ ਦੂਜੀ ਟੀਮ ਆ Dashmesh sports culture sports kabaddi club, ਜਿਹ 'ਚ ਜੋ ਹੈ ਵੱਡੇ ਪਲੇਅਰ, ਜਿਹਦਾ ਕਪਤਾਨ ਰਹੂਗਾ ਜਲਾਲਪੁਰੀਆ ਪਾਲਾ, ਨਾਲ ਗੁਰਵਿੰਦਰ ਘਾਂਗੇ ਵਾਲਾ ਖੇਡੂਗਾ। ਗੁਰਵਿੰਦਰ ਅਜੇ ਪਹੁੰਚਿਆ ਨਹੀਂਗਾ, ਸੋ ਤਾਂ ਕਰਕੇ ਵੀ ਉਹਦਾ ਵੀਜ਼ੇ ਦਾ ਕੋਈ ਚੱਕਰ ਹੋਊਗਾ, ਅਗਲੇ ਮੇਲੇ ਤੇ ਪਹੁੰਚ ਜੂ ਉਮੀਦ ਆ। ਤੇ ਸ਼ੀਲੂ ਖੇਡੂਗਾ, ਰਵੀ ਦਿਉਰਾ ਅੰਬਾ ਵੀ ਪਹੁੰਚਿਆ ਹੋਇਆ, ਮੱਖਣ ਮੱਖੀ ਭੂਰੀ ਛੰਨਾ ਵਾਲਾ, ਇਹ ਵੱਡੇ ਮੱਲ ਮਿੱਤਰੋ ਇਸ ਟੀਮ ਦੇ ਵਿੱਚ ਆ। ਕੁਛ ਕੁ ਪਲੇਅਰ ਇਹਦੇ 'ਚ ਵੀ ਹਜੇ ਐਡ ਨਹੀਂ, ਸੋ ਉਹਨਾਂ ਨੇ ਵੀ ਖੇਡ ਲੈਣਾ। ਤੀਜੀ ਟੀਮ ਆ ਮਿੱਤਰੋ ਸੰਤ ਬਾਬਾ ਭਗਤ ਸਿੰਘ ਜੀ ਕਬੱਡੀ ਕਲੱਬ, ਕਪਤਾਨ ਵੀ ਇਹਦਾ ਯਾਦਾ ਸੁਰਖਪੁਰੀਆ, ਜਿਹ 'ਚ ਸਣੀ ਕਾਲੇ ਸੰਘਿਆਂ ਵਾਲਾ, ਗੋਪੀ ਮਾਨਕੀ ਖੇਡੂਗਾ, ਚਿੱਤਪਾਲ ਚਿੱਟੀ, ਮੰਨਾ ਬਲਨੌ ਵਾਲਾ, ਰਾਜੂ ਖੋਸਾ ਕੋਟਲਾ, ਦੁੱਲਾ ਚੱਠਾ ਗੋਬਿੰਦਪੁਰਾ, ਅਮਨ ਖੜਕ ਜਟਾਣਾ, ਰਾਣਾ ਅਤੀਫ ਮਿੱਤਰੋ ਤੇ ਡੋਗਰਾ ਰਾਜਲੀ। ਸੋ ਵੱਡੀ ਟੀਮ ਮਿੱਤਰੋ ਇਹ ਬਣੀ ਹੋਈ ਆ, ਇਹ 'ਚ ਵੀ ਤਗੜੇ ਹੀ ਪਲੇਅਰ ਆ। ਅਗਲੀ ਟੀਮ ਆ ਕਲਗੀਧਰ ਆਜ਼ਾਦ ਕਬੱਡੀ ਕਲੱਬ, ਜਿਹਦਾ ਕੈਪਟਨ ਹੋਊਗਾ ਦੁੱਲਾ ਬੱਗਾ ਪਿੰਡ, ਰਾਣਾ ਅਲੀ ਸ਼ਾਨ ਖੇਡੂਗਾ, ਜਾਫਰ ਅਲੀ ਕੰਬੋਜ, ਯਾਦ ਕੋਟਲੀ ਵਾਲਾ ਮਿੱਤਰੋ, ਪ੍ਰੀਤ ਆ ਬਾਘੇ ਪੁਰਾਣੇ ਵਾਲਾ, ਟੌਪ ਦੀ ਖੇਡ ਖੇਡਦਾ, ਇਹ ਵੀ ਖੇਡੂਗਾ, ਤੇ ਮੌਸਮ ਬਲਾਲ ਢਿੱਲੋਂ, ਸੋ ਵੱਡਾ ਰੇਡਰ ਇਹ ਵੀ ਇਹਨਾਂ ਦੀ ਟੀਮ 'ਚ ਆ। ਤਿੰਨ ਚਾਰ ਪਲੇਅਰ ਹੋਰ ਵੀ ਮਿੱਤਰੋ ਤਗੜੇ ਮੱਲ ਇਸ ਟੀਮ 'ਚ ਹੋਣਗੇ। ਅਗਲੀ ਟੀਮ ਆ ਪ੍ਰੋ ਪੰਜਾਬ ਸਪੋਰਟਸ ਕਬੱਡੀ ਕਲੱਬ, ਜਿਹ 'ਚ ਔਲਖਾਂ ਵਾਲਾ ਅੰਮ੍ਰਿਤ ਮਿੱਤਰੋ ਕਪਤਾਨ ਹੋਊਗਾ, ਗਿੰਨੀ ਮਹਿਮਦ ਵਾਲਾ, ਜੀਵਨ ਮਾਣੂਕੇ, ਯੋਧਾ ਸੁਰਖਪੁਰੀਆ, ਛੋਟਾ ਸੋਹਣ ਚੱਕ ਸਾਬੂ ਵਾਲਾ, ਕੁਲਦੀਪ ਸ਼ਿਕਾਰ ਮਾਸ਼ੀਆਂ, ਹੀਰਾ ਬੱਟ ਤੇ ਦੀਪ ਦਬੁਰਜੀ ਵਾਲਾ। ਸੋ ਵੱਡੀ ਟੀਮ ਮਿੱਤਰੋ ਇਹ ਬਣੀ ਹੋਈ ਆ। ਪੰਜ ਟੀਮਾਂ ਟੌਪ ਦੀਆਂ ਦੱਸਤੀਆਂ ਤੁਹਾਨੂੰ, ਇੱਕ ਦੋ ਟੀਮਾਂ ਹੋਰ ਵੀ ਜੋ ਹੈ ਵਧੀਆ ਬਣ ਕੇ ਇਸ ਮੇਲੇ ਤੇ ਹਿੱਸਾ ਲੈਣਗੀਆਂ। ਸੋ ਨਿਊਜ਼ੀਲੈਂਡ 'ਚ ਖੜਕਾ ਹੋਣਾ, ਵਰਲਡ ਕੱਪ ਤੇ ਤਾਂ ਗੱਲਾਂ ਉਦੋਂ ਤਾਂ ਵੱਖਰੀਆਂ ਲੱਗਣਗੀਆਂ ਹੀ ਮਿੱਤਰੋ, ਪਹਿਲੇ ਕੱਪ ਤੇ ਵੀ ਧੁੰਮਾਂ ਪੈਣੀਆਂ ਹੀ ਪੈਣੀਆਂ ਤੇ ਸਿਰਾ ਲੱਗੂਗਾ। ਸੋ ਦੇਖਦੇ ਹਾਂ ਬਾਕੀ ਵੀ ਕੌਣ ਜਿੱਤਦਾ ਮਿੱਤਰੋ, ਕਿਹੜਾ ਜੋ ਹੈ ਪਹਿਲਾ ਟੂਰਨਾਮੈਂਟ ਕਿਹੜੀ ਟੀਮ ਲੈ ਕੇ ਜਾਊਗੀ, ਇਹ ਗੱਲਾਂ ਸਮੇਂ ਤੇ ਲੱਗਣਗੀਆਂ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। Live ਮਿੱਤਰੋ ਇਹਦਾ 365 ਤੇ ਹੀ ਚੱਲਣਾ, ਸਵੇਰ ਜੋ ਹੈ 6-7 ਵਜੇ ਤੁਸੀਂ ਮੈਚਾਂ ਦਾ ਜੋ ਹੈ ਆਨੰਦ ਲੈ ਸਕਦੇ ਹੋ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।